ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਤੇ ਅੱਜ ਖੇਤਾਂ ਕੰਨੀ। ਗੰਨੇ ਦਾ ਕੰਮ ਵਧੀਆ ਚੱਲਦਾ ਤਾ, ਥੋੜ੍ਹਾ ਜਿਹਾ ਹੁਣ ਲੇਬਰ ਕਰਕੇ ਪੈ ਗਿਆ ਫੇਰ ਚੱਕਰ ਜਿਹਾ। ਹਰੇਕ ਬੰਦੇ ਨੂੰ ਹੁਣ ਐਂ ਹੁੰਦਾ ਵੀ ਮੈਂ ਵੀ ਗੇਰ ਲਵਾਂ, ਮੈਂ ਵੀ ਗੇਰ ਲਵਾਂ। ਦੋ ਗੇੜੇ ਲਾ ਜਾਂਦੇ ਸਲਾਣੇ ਦੇ। ਹੁਣ ਲੇਬਰ ਫਿਰ ਅਜੇ ਹੁਣ 5-4 ਦਿਨ ਫੇਰ ਅਟਕੇ ਕਹਿੰਦੀ ਹੈ। ਚਲੋ ਕੋਈ ਨਹੀਂ, ਆਊਗੀ ਉਹ। ਜਿੱਦਣ ਆ ਗਏ ਫਿਰ ਦੋ ਬੰਦੇ, ਦੋ ਟਰਾਲੀਆਂ ਫੇਰ ਭਰ ਕੇ ਜਾਊਂਗੇ। ਇੱਧਰ ਆਏ ਤੇ ਅੱਜ ਦਲਵੀਰ ਕੰਨੀ। ਮਿਲੋ ਜੀ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਬਿੰਦਰ?
ਵਧੀਆ, ਮੂਲੀ ਖਾ ਰਿਹਾ ਠੰਡ 'ਚ।
ਬਹੁਤ ਦਿਨਾਂ ਬਾਅਦ ਦਰਸ਼ਨ ਹੋਏ। ਇਹ ਤਾਂ ਖਾ ਕੇ ਵੱਢੀ ਦੀ ਆ।
ਅੱਛਾ।
ਫਿਰ ਆਲੇ ਦੁਆਲੇ ਦੇਖੀ ਤਾਂ ਨਹੀਂ ਵੱਟਾਂ ਬੰਨੇ।
ਹਾਂ, ਐਨਰਜੀ ਆ ਜਾਂਦੀ ਹੈ ਖਾ ਕੇ ਤੇ।
ਹੋਰ ਅੱਗੇ ਤਾਂ ਪੱਲੀ ਹੁੰਦੀ, ਉਹਦੇ ਨਾਲ ਸਾਫ਼ ਹੋ ਜਾਂਦੀ ਆ।
ਪਿਆ ਸ਼ਰਟ ਕਾਹਦੇ ਵਾਸਤੇ ਹੈ?
ਨਹੀਂ।
ਲੋਅਰ ਤਾਂ ਐ ਪਾਈ ਵੀ ਆ, ਉਹਦੇ ਕਰ ਲਾ।
ਸਿਆਲ ਆ, 2 ਦਿਨ ਨਹੀਂ ਨਾ ਹੁੰਦਾ, ਕਿਆ ਫਾਇਦਾ।
ਹਾਂ, ਇਹ ਤਾਂ ਹੈ।
ਹੈਂ?
ਹੋਰ ਸੁਣਾ ਫਿਰ।
ਬਸ ਠੀਕ ਆ, ਤੂੰ ਸੁਣਾ, ਬਹੁਤ ਦਿਨਾਂ ਬਾਅਦ ਦਰਸ਼ਨ ਹੋਏ।
ਬਸ ਦਰਸ਼ਨ, ਕੰਮ ਕਾਰ ਬਸ ਮਾੜੇ ਮੋਟੇ ਆਹੀ।
ਸਾਰਾ ਸਾਲ ਤੇ ਮੈਂ ਹੀ ਅਲਝਿਆ ਪਤਾ ਇੱਧਰ ਉੱਧਰ।
ਨਹੀਂ।
ਹਾਂ।
ਮੈਂ ਵੀ ਅਲਝ ਗਿਆ ਤਾਂ ਮਾੜਾ ਜਿਹਾ।
ਅੱਛਾ।
ਇੱਕ ਰਿਸ਼ਤੇਦਾਰੀ 'ਚ ਮੈਂ ਹੋਈ ਥੋੜ੍ਹੀ ਜਿਹੀ ਡੈਥ ਹੋ ਗਈ ਤੀ ਰਿਸ਼ਤੇਦਾਰੀ 'ਚ।
ਅੱਛਾ।
2 ਦਿਨ ਉੱਥੇ ਜਾਂਦਾ ਰਿਹਾ।
ਹਾਂ।
ਉਹਦੇ ਕਰਕੇ ਫਿਰ ਆਹੀ ਮਾੜੇ ਮੋਟੇ ਕੰਮ ਕਾਰ ਆ। ਹੁਣ ਘਲਾੜੀ ਵਾਲੇ ਕਿੰਨੀ ਪੇਮੈਂਟ ਰਹਿੰਦੀ ਹਾਲੇ? ਇਹ ਗੰਨਾ ਗੇਰ ਕੇ ਆਇਆ ਘਲਾੜੀ ਪਰ।
ਪਿੱਛੇ ਪਾਇਆ ਘਲਾੜੀ ਵਾਲਾ, ਗੰਨਾ ਘਲਾੜੀ।
ਹਾਂ, ਫੋਨ ਦੇ ਪਿੱਛੇ ਪਰਚੀ ਪਾਈ ਵੀ ਹੈ। ਉਹ ਪੇਮੈਂਟ ਲੈ ਕੇ ਆਇਆ ਅੱਜ।
ਨੰਬਰ ਦੱਸਣਾ ਤਾਂ ਦੱਸ ਦਿੰਦਾ ਮੈਂ।
ਹਾਂ। ਘਲਾੜੀ ਵਾਲਾ ਹੋਰ ਕਹਿੰਦਾ।
ਹਾਂ।
ਕਹਿੰਦਾ ਹੋਰ ਗੇਰ ਜਾ।
ਹਾਂ। ਇਹ ਛੱਡਦੇ ਨੇ ਦੱਸ ਕੇ।
ਹਾਂ, ਹਾਂ।
ਪੁੱਛ।
ਪੁੱਛਦਾ ਕਹਿੰਦਾ ਉਹ ਤਾਂ। ਉਹਦਾ ਰੇਟ ਨਹੀਂ ਬਣਿਆ ਫਿਰ।
ਕੱਲ੍ਹ ਨੂੰ ਲੇਬਰ ਲਾਉਣੀ ਮੈਂ।
ਰੇਟ ਨਹੀਂ ਬਣਿਆ।
ਕਿੰਨਾ ਕਹਿੰਦਾ ਉਹ?
ਘੱਟ ਕਹਿੰਦਾ ਥੋੜ੍ਹਾ ਜਿਹਾ।
ਕਿੰਨਾ?
3.5 ਪਰੇ ਬੈਠਾ। ਮੈਂ 3.5 ਪਰ ਨਹੀਂ ਹੋਣਾ। ਮੈਂ ਕਿਹਾ ਵੱਧ ਕਰ ਦੇ। ਮੈਂ ਹਾਂ।
ਖਰਚਾ ਸਾਰਾ ਪੂਰਾ ਪੈਣਾ।
ਮੈਂ ਕਿਹਾ ਮੇਰਾ ਇੱਕ ਤੇਲ ਤੇਲੇ ਬਚਣਾ ਹੁਣ ਮਿੱਲ ਦਾ, ਕਢਾਈ ਫੇਰ ਦੇਣੀ ਓ ਐ।
ਹਾਂ।
ਕਹਿੰਦਾ ਗੇਰ ਜਾ, 300 ਕੁਇੰਟਲ ਗੇਰ ਜਾ, ਕਹਿੰਦਾ ਜੇ ਹੈਗਾ 300 ਕੁਇੰਟਲ। ਮੈਂ 300 ਕੁਇੰਟਲ ਖੜਾ ਮੇਰੇ ਕੋਲ।
ਹਾਂ।
ਕਹਿੰਦਾ 300 ਹੀ ਗੇਰ ਜਾ।
390 ਰੁਪਏ ਦਾ ਕਰ।
ਹਾਂ, ਨਹੀਂ ਤੇ ਮੈਂ ਕਿਹਾ 80 ਓ ਕਰ ਦੇ ਚੱਲ।
ਹਾਂ।
ਫੇਰ ਨਹੀਂ, ਕਹਿੰਦਾ ਜੀ ਸਾਡਾ ਗੁੜ ਵੀ ਨਹੀਂ ਇੰਨਾ ਵਿਕਦਾ, ਮਹਿੰਗਾ ਐ ਨਹੀਂ।
ਆਹ ਕੋ ਵਿਕੀ ਜਾਂਦਾ ਨਾ।
ਹਾਂ, ਮੈਂ ਕਿਹਾ ਵੀ ਨਹੀਂ, ਫੇਰ ਨਹੀਂ ਮੈਂ ਵਾਰਾ ਖਾਣਾ, ਫਿਰ ਤਾਂ ਮਿੱਲ 'ਚ ਜਾਊਗਾ, ਮਿੱਲ ਦਾ ਯਾਰ ਨਜ਼ਾਰਾ।
ਨੰਬਰ ਨਿਕਲ ਗਿਆ ਅੱਜ।
ਹਾਂ। 2200 ਨੰਬਰ ਹੈਗਾ, ਮੇਰੀ 200 ਪਿੱਛੇ ਰਹਿ ਗਈ ਨੰਬਰ।
ਫੇਰ ਤੂੰ ਉਹਨੂੰ ਵਾਲੇ ਜਾਈ ਜਾਂਦਾ। ਮੈਂ ਕੱਲ੍ਹ ਲਾਉਣੀ ਲੇਬਰ ਬੂਟਿਆਂ ਵਾਲੇ ਚ।
ਉੱਥੇ ਤੇ ਭਰੋਸਾ ਵੀ ਨਹੀਂ, ਪਤਾ ਨਹੀਂ ਕਦ ਪੈਸੇ ਆਉਣੇ, ਇੱਥੇ ਘਰਾੜੇ ਵਾਲੇ ਕੋਲ ਵੈਸੇ ਵੀ ਦੇ ਜਾਣੇ। ਹੈ ਵੀ।
ਆਈ ਜਾਂਦੇ ਆ।
ਆਹੋ, ਇਹ ਤਾਂ ਹੈ। ਚੱਲੀ ਜਾਣਾ। ਚੱਲ ਆਏ ਆ ਵੀ ਉੱਥੇ ਆਏ ਵੀ ਜਮਾ ਪਏ ਐ।
ਕੱਲ੍ਹ 4 ਦਿਨ ਚਾਰ ਬੰਦੇ ਲਾਉਣੇ ਮੈਂ ਬੂਟਿਆਂ 'ਚ।
ਅੱਛਾ, ਦਿਹਾੜੀ ਪਰ। ਠੀਕ ਹੈ, ਲੈ ਲਏ ਆਪ।
ਹਾਂ।
ਚਲੋ ਵਧੀਆ।
ਜਿੰਨਾ ਹੋਇਆ।
ਹਾਂ।
ਠੀਕ ਆ, ਸਿਪ ਸਿਪ ਤਾਂ ਭਰੂੰਗਾ ਹੀ।
ਹਾਂ, ਹਾਂ।
ਸਿਪ 'ਚ ਕਿੰਨੀਆਂ ਭਰੀਆਂ ਪੈ ਜਾਂਦੀਆਂ?
ਸਿਪ 'ਚ ਭਰੀ ਪਰ ਡਿਪੈਂਡ ਹੈ, ਬਈਆਂ ਪਰ ਡਿਪੈਂਡ ਹੈ।
ਕਿੰਨੇ ਕੁਆਂਟਲ ਪੈ ਜਾਂਦਾ ਚਾਰ ਚਾਰ ਡੱਬੇ 'ਚ?
ਇਹ ਨਹੀਂ ਪਤਾ ਵੀ ਮੇਰੇ ਟਰਾਲੇ 'ਚ ਭਈਆਂ ਨੇ 110 ਭਰੀ ਪਾਤੀ ਸਿਪ ਸਿਪ 'ਚ।
ਜੇ ਮੇਰਾ ਗੰਨਾ 100 ਭਰੀ ਤੇ ਪੈਣੀ ਚਾਹੀਦੀ ਹੈ।
ਹਾਂ, 16 ਫੁੱਟੇ 'ਚ 18 ਫੁੱਟ ਹੋ ਗਿਆ, ਚੱਲ ਪਿੱਛੇ ਨੂੰ ਲਾ ਕੇ ਉਂਗਲਾਂ।
ਗੰਨਾ ਵੀ ਮਾੜਾ ਇਹ। ਹਾਂ,
110 ਭਰੀ ਪਾਤੀ ਤੀ, ਇੰਨੀ ਵਢਾਈ ਕਰੀ ਹੈ ਵਿੱਚ।
100 ਭਰੀ ਤੇ ਕਰੂੰਗਾ ਜੀ। ਸਿਪ ਸਿਪ ਭਰ ਲੈਣਾ। ਇਹਨੂੰ ਕਹਿਣਾ ਇਹਦੇ ਲੱਦਣਾ ਨਹੀਂ ਨਾ ਆਉਂਦਾ ਇਹਨਾਂ ਨੂੰ।
ਅੱਛਾ,
ਇਹਨੂੰ ਕਹਿਣਾ ਛੁੱਟੀ ਕਰੋ, ਜਿਹਨ ਪਰਚੀ ਆਉਣੀ ਆ ਉਦਣਾ ਉੱਪਰ ਲਦਾ ਲੈਣਾ।
ਹਾਂ, ਨਹੀਂ ਲੱਦਣਾ ਕਢਾ ਤਾਂ ਲੈ, ਲਦਾ, ਮੈਂ ਚੜ੍ਹ ਜੂੰਗਾ ਟਰਾਲੀ ਪਰ।
ਹਾਂ, ਅੱਛਾ,
ਹਾਂ, ਕੋਈ ਚੱਕਰ ਨਹੀਂ ਯਾਰ। ਮੈਂ ਇੱਕ ਸਾਲ ਪੰਜ ਟਰਾਲੇ ਲੋਡ ਕਰਾਏ ਐ, ਭਈਏ ਅਣਜਾਣ ਤੇ। ਮੈਂ ਕਿਹਾ ਭਰੀ ਆਪ ਲਾਈ ਗਿਆ ਉੱਪਰ, ਗੰਡਾਸਾ ਆਪ ਚਲਾ ਲਿਆ। ਮੈਂ ਕਿਹਾ ਭਰੀਆਂ ਲਿਆਈ ਜਾਓ।
ਹਾਂ, ਬਸ ਠੀਕ ਆ ਫਿਰ, ਦੋ ਦਿਨ ਲਵਾ ਲੈਣਾ।
ਹਾਂ, ਆ ਰਾਜੂ ਭਈਏ ਨਹੀਂ, ਇਹ ਅਣਜਾਣ ਤੇ ਇੱਕ ਸਾਲ ਉਹ ਬਿੰਦੇ ਦੇ ਮੈਂ ਕਿਰਾਏ 'ਤੇ ਗੰਨਾ ਗੇਰਦਾ ਤਾ, ਪੰਜ ਟਰਾਲੀਆਂ ਮੈਂ ਆਪ ਲੱਦੀਆਂ ਉਹਦੀਆਂ ਵੀ।
ਹੂੰ। ਇਹ ਜ਼ਿਆਦਾ ਹੀ ਜਾਣਾ, ਸਾਡੇ ਨਾਲੋਂ ਵੀ ਨਹੀਂ ਜਾਣਾ ਇਹਦਾ।
ਹਾਂ, ਕਿਆ ਲੱਗਦਾ ਯਾਰ, ਉੱਪਰ ਚੜ੍ਹ ਕੇ ਆਪ ਭਰੀ ਸੈੱਟ ਕਰਕੇ ਲਾ ਦੋ।
ਸਾਨੂੰ ਐਂ ਤਾਂ ਪਤਾ ਕਿ ਰਿਸਕ ਤੇ ਡਰਦੇ ਅਸੀਂ, ਪਤਾ ਤਾਂ ਹੈਗਾ ਆ।
ਲੈ ਲੋੜ ਹੀ ਨਹੀਂ, ਗੰਡਾਸਾ ਹੀ ਚਲਾਉਣਾ ਮਾੜਾ ਜਿਹਾ ਬਸ ਵੱਧ, ਉਹ ਚਲਾ ਦੂੰਗੇ।
ਹਾਂ, ਬਸ ਠੀਕ ਆ, ਦੋ ਦਿਨ ਲਾਉਣ ਦੇ ਕੱਢ ਕੇ ਸਾਨੂੰ ਫਿਰ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ। ਰਹੀ ਜੀ ਤੇ ਤੂੰ ਖੜਨਾ ਸਾਡੇ ਨਾਲ ਯਾਰ, ਤੇਰੇ ਗੱਲ ਕਾਹਤੇ ਨਾ ਖੜੀਏ? ਹਾਂ, ਠੀਕ ਹੈ ਗੱਲ।
ਨਾ ਮੈਂ ਕਿੰਨਾ ਕੁ ਕਰਨਾ ਇਹ।
ਕਢਾ ਤਾਂ ਸਹੀ, ਕਢਾ ਜੇ ਪਤਾ ਲੱਗਦਾ ਯਾਰ।
ਹੂੰ। ਚੱਲ ਵੀ
ਉੱਦਣ ਮੈਂ ਬਾਕੀ ਭਰੀਆਂ 'ਤੇ ਡਿਪੈਂਡ ਹੁੰਦਾ। ਉੱਦਣ ਮੈਂ ਭਈਆਂ ਨੂੰ ਕਿਹਾ, ਕਹਿੰਦੇ ਸਰਦਾਰ ਜੀ ਵੀ ਕਿੰਨੀ ਭਰੀ ਪਾਈਏ?
ਹੂੰ। ਹੂੰ।
ਮੈਂ ਕਿਹਾ ਵੀ ਕਿੱਲਾ ਏ, ਕਿੱਲੇ 'ਚੋਂ ਅੱਧਾ ਖੇਤ ਵੱਢ ਲਓ।
ਹਾਂ।
ਪਿਛਲੇ ਸਾਲ 300 ਕੁਇੰਟਲ ਹੋਇਆ ਤਾ।
ਹਾਂ।
ਮੈਂ ਕਿਹਾ ਅੱਧਾ ਖੇਤ ਵੱਢ ਲਓ।
ਹੂੰ।
ਚੱਲ ਅੱਧਾ ਵੱਢ ਲਿਆ, ਇੱਕ ਅੱਧਾ ਥੋੜ੍ਹਾ ਘੱਟ ਵੱਢ ਹੋਇਆ।
ਹੂੰ।
ਮੈਂ ਕਿਹਾ ਚੱਲ 600 ਭਰੀ ਤਾਂ ਪਾਉਂਗਾ ਹੀ।
ਹਾਂ।
500 ਭਰੀ ਹੋਈ, 500 ਭਰੀ ਖਾਸਾ ਦਾਣਾ ਹੋ ਗਿਆ।
ਅੱਛਾ,
ਚੱਲ ਫਿਰ ਉਹੀ ਲੈ ਗਿਆ ਉਹਨਾਂ ਦੇ।
500 ਭਰੀ ਆ।
ਹਾਂ,
ਅੱਜ ਕਿੰਨੀ? 2200। ਮੈਨੂੰ ਲੱਗਦਾ ਸਭਾ ਲੰਘ ਜਾਣੀ।
ਤੇਰਾ ਕਿੰਨਾ ਨੰਬਰ ਹੈ?
1000 ਨੰਬਰ ਪਿਆ ਜੀ।
ਕਿੰਨਾ ਹੈ?
3200 ਕੁਛ ਆ।
3200। ਤਿੰਨ ਲੈਣੇ ਮੇਰੇ ਜਾਨੂੰ। ਮੇਰੀ ਇੱਕ 2400 ਪਰ ਆਉਣੀ ਹੈ, ਇੱਕ 2800 ਪਰ, ਇੱਕ 3200 ਪਰ।
ਤਾਂ ਠੀਕ ਆ। ਹੂੰ। ਹੂੰ।
ਤਿੰਨ 150 ਵਾਲੀਆਂ।
150 ਵਾਲੀ ਆ।
ਹਾਂ,
ਮੈਂ ਤੇਰੇ ਦੀ ਤੈਂ ਕਿਹੜਾ ਤੈਨੇ ਇੱਕੋ ਵਾਰ ਗੇਰ ਦੇਣੀ ਆ
ਕਹਿੰਦੇ ਮੈਂ ਫਿਰ ਭਈਏ ਆਈ ਜਾਣੇ ਉਹ ਤਾਂ।
ਲਗਾਤਾਰ ਹੀ।
ਪਹਿਲਾਂ ਦੋ ਸਰਾਣੇ ਲਾਇਆ ਮਾਂ, ਉਹਦੇ ਬਾਅਦ ਆਉਂਗਾ ਭਰਾ ਕੇ, ਆ ਕੇ ਭਰਾਉਂਗਾ ਉੱਥੇ ਵਾਲੀਆਂ ਮੋਰਿੰਡੇ ਵਾਲੀਆਂ ਫਿਰ।
ਮੈਂ ਕਿਹਾ ਸਭਾ ਲੰਘੇ ਜਾਵੇ, ਪਰ ਇਹਨੇ ਵਿੱਚੇ ਕੰਮ ਛੇੜਨਾ।
ਕਿਹੜੀ ਸਭਾ ਤੇ? ਬੜੀ ਦੇ। ਤੇ ਤੂੰ ਸਭਾ ਨੂੰ ਚਲੀ ਜਾਈਂ, ਤੇਰਾ ਗੇੜਾ ਲੈ ਆਉਂਗਾ, ਉਹ ਦੱਸ।
ਗੇੜਾ ਤਾਂ ਮੈਂ ਲਾਉਣਾ ਨਹੀਂ,
ਬਸ ਫਿਰ
ਉਹੀ ਬਸ ਆ ਗਏ ਸਾਹਮਣੇ ਆਏ ਹੋਏ
ਆ ਕਿਹੜੇ ਹੋਣੇ ਆਗ ਉੱਪਰ? ਭਰੀ ਬਣਨ ਨੂੰ ਆਗ ਨਹੀਂ ਮਿਲਦਾ ਹੁਣ।
ਇਹ ਪਰ ਵੀ 38 ਵਾਰ ਵੀ ਨਾ, 18 ਵਾਰ ਵੀ।
ਨਾ, 18 ਬਸ ਹੋਣੇ ਆ, 38 ਪਰ ਨਹੀਂ ਹੈਗਾ ਆਗੂ।
ਨਾ, 38 ਪਰ ਨਹੀਂ ਹੈਗਾ।
ਹਾਂ,
38 ਪਰ ਤਾਂ ਮੇਰੀ ਭਰੀ ਪੈ ਜਾਵੇ ਬਾਈ, ਉਹ ਪਰਾਲੀ ਨੂੰ ਕਹਿੰਦੇ ਆ।
ਪਰਾਲੀ ਲੈ ਕੇ ਰੱਖ ਲਈ।
ਪਵਾ ਦੇਣਾ ਮੈਂ ਅੱਖਾਂ ਦੇ ਉੱਤੇ ਆ।
ਹੂੰ ਹੂੰ
ਇੱਕ ਇੱਕ ਪਾ ਦੋ ਮੈਂ ਕਹਿਣਾ ਬਸ।
ਹੋਰ।
ਵਿੱਚ ਵਿੱਚ ਪਾ ਕੇ ਵੱਢਣੀ ਹੋਆ।
ਹੁਣ ਲੱਗਿਆ ਬਰਸੀਨ ਉੱਠਣ ਤੇਰਾ।
ਇਹਨੂੰ ਪਾਣੀ ਲਾਇਆ ਮੈਂ ਤਾਂ ਉੱਠਿਆ ਹੋਣਾ, ਟੋਏ ਮਾਰ ਲਿਆ ਦਾ।
ਹਾਂ ਹਾਂ, ਕੋਰਾ ਬਹੁਤ ਪਿਆ ਯਾਰ।
ਇੱਕ ਵਰਿੰਦਰ ਮੈਂ ਹਰੇਕ ਬਿੰਦਰ ਹਰੇਕ ਸਾਲ ਖੇਤ ਬਦਲਦਾ, ਉਹਦਾ ਬਹੁਤ ਫਰਕ ਆ।
ਹਾਂ, ਅੱਛਾ। ਨਹੀਂ, ਐ ਨੇੜੇ ਨੇੜੇ ਜਾਈ ਜਾਣਾ ਬਰਸੀਨ ਬੀਜ ਦਾ ਪਰੇ ਨੂੰ।
ਹਰੇਕ ਸਾਲ। ਹਾਂ, ਪਹਿਲਾਂ ਉਹ ਗੰਨੇ ਵਾਲੇ ਚ ਤਾਂ, ਫਿਰ ਇਹ ਚ ਤਾਂ, ਹੁਣ ਇਹ ਚ ਤਾਂ।
ਹਾਂ, ਠੀਕ। ਆਹ ਨੂੰ ਆਓ ਸੀ ਭੇਜਣਾ।
ਇਹ ਚ ਜਵੀ ਬੀਜ ਦੇਣੀ, ਉਹ ਚ ਗੰਨਾ ਬੀਜ ਦੇਣਾ।
ਠੀਕ ਆ।
ਨਾ ਸੌਰੀ, ਜਵੀ। ਉਹ ਬੂਟਾ ਨੂੰ ਸੜਕ ਨੂੰ ਲਾ ਕੇ ਫੇਰ ਪਿੱਛੇ ਜਾਨੂੰ ਬੂਟਾ ਪੱਟ ਹੋ ਜਾਣੇ, ਫੇਰ ਪਿੱਛੇ ਲੱਗ ਜਾਣਾ।
ਹਾਂ।
ਹਰ ਸਾਲ ਬਦਲਦਾ ਮੈਂ ਖੇਤ।
ਨਾ ਨਾ, ਵਧੀਆ।
ਬਰਸੀਨ ਹੁੰਦਾ ਬਹੁਤ ਆ।
ਹੂੰ ਹੂੰ ਇਹਦੀ ਜਵੀ ਕਰਕੇ ਬਰਕਤ ਬਹੁਤ ਵਧੀਆ ਹੋ ਜਾਂਦੀ ਹੈ।
ਹਾਂ, ਉਹ ਇਹ ਖੜਾ ਉਹ ਬਾਹਰ ਤੇ ਦੇਖਦਾ, ਜਦ ਵੱਢਣਾ ਜਦ ਦੇਖੀ ਕਹਣਾ ਗਾਇਆ ਪਿਆ ਇਹ।
ਦੇਖਦਾ ਕਿਵੇਂ ਖੜਾ ਹੈ ਨਾ। ਅੱਛਾ।
ਹਾਂ।
ਤਾਂ ਹੁਣ ਸਾਗ ਵਾਲੇ ਨੇ ਸਾਗ ਵੀ ਖਾਣਾ ਹੀ ਹੈ।
ਚਲੋ ਟਾਈਮ ਹੁੰਦਾ ਹਰੇਕ ਚੀਜ਼ ਦਾ।
ਹਾਂ ਹਾਂ।
ਅਸੀਂ ਨਾ ਉੱਥੇ ਹਰੇਕ ਸਾਲੇ ਬਿੰਦਰ ਉਹ ਸੜਕ ਕੋਲ ਬੀਜਦੇ ਤੇ ਵੀ ਚੱਲ ਲੱਦਣਾ ਲੁੱਦਣਾ ਸੌਖਾ।
ਅੱਛਾ, ਠੀਕ ਹੈ।
ਉਹ ਉੱਲੀ ਜਿਹੀ ਪੈਣ ਲੱਗ ਗਈ ਤੀ। ਹਰੇਕ ਸਾਲੇ ਬੀਜੀ ਜਾਣ, ਹਰੇਕ ਸਾਲੇ।
ਮੈਂ ਹੁਣ ਚਮਕੌਰ ਜਾਇਆ ਆ, ਮੁੰਡੇ ਦੀ ਫੀਸ ਤਾਰਿਆ ਸਕੂਲ 'ਚ।
ਅੱਛਾ।
ਆਹੀ ਕੰਮ ਨਹੀਂ ਮੁੱਕਦੇ, ਕਦੇ ਆਹ ਕਰ ਲਾ, ਕਦੇ ਆਹ ਕਰ ਲਾ।
ਦੁਨੀਆਦਾਰੀ, ਮੇਰੇ 2 ਦਿਨ ਹੋ ਗਏ ਚੰਡੀਗੜ੍ਹ ਫਿਰਦੇ ਨੂੰ ਮੈਨੂੰ।
ਅੱਛਾ।
ਅੱਜ ਵੀ ਜਾ ਕੇ ਆਇਆ।
ਹੂੰ ਹੂੰ।
ਆਈ ਤਾਂ ਮੈਂ ਹੁਣ ਮੈਨੂੰ ਹੋਰ ਤਰ੍ਹਾਂ ਦਾ ਲੱਗਦਾ ਉੱਪਰ ਉੱਪਰ ਆਇਆ ਅੱਜ।
ਚੰਡੀਗੜ੍ਹ ਫੇਰ ਉੱਥੇ ਗਿਆ ਤਾ?
ਹੂੰ, ਕੰਮ ਤਾਂ ਹੈਗਾ ਤਾਂ ਕੁਛ।
ਅੱਛਾ।
ਹੂੰ।
ਚੱਲ ਵਧੀਆ।
ਹੂੰ।
ਮਾਸੜ ਨਹੀਂ ਦਿਖਿਆ ਮੈਨੂੰ ਤਾਂ ਕਈ ਦਿਨ ਹੋ ਗਏ। ਖਾਲੀ ਮਾਸੜ ਨੂੰ ਮੈਂ ਹੀ ਨਹੀਂ ਦਿਖਿਆ, ਪਤਾ ਨਹੀਂ ਮੈਨੂੰ ਮਾਸੜ ਨਹੀਂ ਦਿਖਿਆ।
ਮੈਂ ਹਰੇਕ ਨੂੰ ਕਹੀ ਜਾਣਾ ਤੂੰ ਦਿਖਿਆ ਨਹੀਂ, ਪਰ ਮੈਂ ਹੀ ਤਾਂ ਉਰੇ ਮੈਂ ਸੋਚਦਾ ਮੈਂ ਤੂੰ ਹੀ ਤਾਂ, ਤੈਨੂੰ ਕੀ ਨੀ ਦਿਖਣਾ।
ਹਾਂ, ਇਹ ਵੀ ਹੈ।
ਆਹ ਗੱਲ ਆ ਭਾਈ, ਚੱਲੀ ਚੱਲੀ ਜਾਣੇ ਦਾ ਕੰਮ।
ਹੂੰ ਹੂੰ। ਸਵੇਰੋਂ ਉਹ ਕੱਲ੍ਹ ਤਾਏ ਦਾ ਮੁੰਡਾ ਗੰਨਾ ਲੈ ਕੇ ਗਿਆ ਵਾ ਤਾਂ ਦੋ ਟਰਾਲੀਆਂ, ਜੋ ਰਣਜੀਤ ਸਿੰਘ, ਫਿਰ ਜੈਲਾ ਇੱਕ ਟਰਾਲਾ ਜੈਲਾ ਛੱਡਿਆ ਤੇ ਇੱਕ ਉਹ ਲੈ ਗਿਆ ਤਾ ਆਪ ਚਲਾ ਕੇ।
ਜੱਲਾ। ਹੂੰ। ਅੱਛਾ।
ਤੇ ਸਵੇਰੋਂ ਅੱਜ ਜੈਲਾ ਉਰੇ ਹੈ ਨਹੀਂ ਤਾਂ ਉਹਨੇ ਮੈਨੂੰ ਫੋਨ ਕਰਤਾ ਸਵੇਰੋਂ ਸਾਜਰੀ, ਕਹਿੰਦਾ ਟਰਾਲੀ ਖਾਲੀ ਹੋ ਗਏ ਦੋਏ, ਵੀ ਆ ਜਾ ਉਰੇ ਨੂੰ, ਇੱਕ ਟਰਾਲਾ ਲੈ ਜਾ ਉਰੇ ਤੇ।
ਹਾਂ। ਹਾਂ। ਮੋਰਿੰਡੇ ਦੇ?
ਹਾਂ, ਤੇ 5:30 ਵਜੇ ਗਿਆ ਉੱਥੇ ਨੂੰ ਮੋਰਿੰਡੇ ਨੂੰ।
ਅੱਛਾ। ਗੱਡੀ 'ਚ?
ਹਾਂ, ਸੂਜੀ ਛੱਡਿਆ ਤਾਂ ਗੱਡੀ 'ਚ, ਫਿਰ ਉੱਧਰ ਟਰੈਕਟਰ ਲੈ ਕੇ ਆਇਆ ਜੈਲੇ ਵਾਲਾ।
ਅੱਛਾ। ਅੱਛਾ।
ਹੂੰ।
ਮੈਂ ਕਹਿੰਦਾ ਮੈਂ ਸੁਖਜੀਤ ਨੇ ਸਟੇਟਸ ਲਾਇਆ, ਮੈਂ ਕਿਹਾ ਸਲਾਣੇ ਆ।
ਨਹੀਂ ਨਹੀਂ, ਮੋਰਿੰਡੇ ਤੇ।
ਅੱਛਾ, ਦੋ ਇਕੱਠੀਆਂ ਹੀ?
ਹੂੰ। ਹਾਂ, ਇਕੱਠੇ ਹੀ।
ਰੇੜੀ ਆ?
ਇੱਕ ਰੇਹੜੀ, ਇੱਕ ਟਰਾਲੀ, ਦੋ ਇਕੱਠੀਆਂ ਹੀ ਖਾਲੀ ਹੋਈਆਂ ਕੱਲ੍ਹ ਸਵੇਰੇ। ਇਕੱਠੇ ਹੀ ਗਏ ਤੇ ਦੋਏ ਟਰਾਲੀਆਂ, ਰੇਹੜੀ ਵੀ ਟਰਾਲੀ ਜਦੇ ਗਈ, ਟਰਾਲੀ ਵੀ ਇਕੱਠੀ ਜਦੇ ਗਈ।
ਉਹ ਫਰਕ ਹੀ ਨਹੀਂ ਹੈ।
ਰੇਹੜੀ ਵੀ ਉਹੀ ਟਾਈਮ ਖਾਲੀ ਹੋਈ ਅੱਜ, ਟਰਾਲੀ ਵੀ ਉਹੀ ਟਾਈਮ ਖਾਲੀ ਹੋਈ ਹੈ।
ਹਾਂ। ਵਧਾਤਾ ਨਾਲੇ 10 ਕੁਇੰਟਲ ਹੋਰ।
ਹਾਂ, ਅੱਜ ਫੇਰ ਵਧਾਤਾ ਉਹਨਾਂ ਨੇ।
ਪਰਚੀਆਂ ਨਾ ਕੱਢਿਓ, ਵਧਾਈ ਜਾਓ।
ਹੂੰ ਹੂੰ। ਵੀ ਜਿਹਦੇ ਕੋਲ ਲੇਬਰ ਹੈਗੀ ਆ ਵੀ ਉਹੀ ਲਾ ਰੱਖੇ, ਹੋਰ ਨੂੰ ਮੌਕਾ ਨਾ ਮਿਲੇ।
ਹਾਂ ਬਈ ਯਾਰ ਬਾਈ ਜਿਹਨੇ ਕਢਾ ਲਿਆ, ਤੁਹਾਨੂੰ ਇੱਕ ਵਾਰ ਨੰਬਰ ਦੱਸ ਦਿਓ ਵੀ ਪਰਚੀ ਕੱਕਣਾ ਚਲਾਈ ਜਾਈਦਾ ਇਹਨਾਂ ਨੂੰ।
ਹਾਂ।
ਆਖ ਕੇ ਆਏ ਭੈਣ ਜੀ ਕਹਿੰਦੇ 20 ਜਿਹੜਾ ਲਿਆਉਂਦਾ ਇਹ 10 ਕੁਇੰਟਲ ਹੋਰ ਲਈ ਜਾਓ, ਜਿਹੜੇ ਬੈਠੇ ਬੈਠੇ ਰਹੋ।
ਹੋਰ।
ਦਰਅਸਲ ਚ ਇਹਨਾਂ ਦਾ ਕੈਲੰਡਰ ਹੀ ਨਹੀਂ ਬਣਿਆ ਐਤਕੀ ਵਧੀਆ।
ਹੂੰ ਹੂੰ।
ਵਧੀਆ ਨਹੀਂ ਬਣਿਆ ਕੈਲੰਡਰ, ਇੱਕ ਇਹਨਾਂ ਨੇ ਲੇਟ ਚਲਾਇਆ, ਮੈਨੂੰ ਉਹਦਾ ਬਹੁਤ ਫਰਕ।
ਨਹੀਂ, ਥੋੜ੍ਹਾ ਲੇਬਰਾਂ ਕਰਕੇ ਵੀ ਹੈਗਾ, ਲੇਬਰ ਵੀ ਇੰਨੀ ਹੈ ਨਹੀਂ ਜ਼ਿਆਦਾ।
ਐਂ ਤਾਂ ਹੁਣ ਜਾਂਦਾ ਹੀ ਯਾਰ ਗੰਨਾ।
ਹੁਣ ਸਾਡੇ ਵਾਲੀ ਲੇਬਰ ਨੇ ਬਹੁਤ ਘਰ ਫੜੇ ਪਏ ਆ, ਹੁਣ ਵਾਰੀ ਸਿਰ ਆਉਂਦੇ ਆ।
ਅੱਛਾ।
ਹੁਣ ਕੱਲ੍ਹ ਇਹਦੀ ਭਰੀ ਆ ਅੱਜ, ਸੁਰਤਾਂ ਪਰ ਭਰਨੀ ਕੱਲ੍ਹ ਨੂੰ ਫੇਰ, ਕੱਲ੍ਹ ਪਰਸੋਂ ਫੇਰ, ਚਾਰ ਪਰਚੀਆਂ ਬਾਅਦ ਕਹਿੰਦੇ ਆ।
ਇੰਦਰਜੀਤ ਦੀ। ਅੱਛਾ।
ਨਹੀਂ, ਚਾਰ ਪਰਚੀਆਂ ਦੇ ਬਾਅਦ ਜਿੱਦਣ ਆ ਗਏ ਫਿਰ ਸਾਡੇ ਫਿਰ ਤਿੰਨ ਭਰ ਕੇ ਜਾਊਂਗੇ ਸਾਡੇ ਇਕੱਠੀਆਂ ਹੀ ਫਿਰ।
ਉਹ ਬਾਰੀ ਸਿਰ ਤਾਂ ਲੋਟ ਆ ਕੰਮ। ਉਹ ਮੈਂ ਕਹਿੰਦਾ ਬਾਰੀ ਸਿਰ ਤਾਂ ਲੋਟ ਆ ਕੰਮ।
ਹਾਂ ਹਾਂ।
ਉਹ ਬੰਦਾ ਟਿੱਕਿਆ ਬੈਠਾ ਰਹਿੰਦਾ।
ਹੁਣ ਮੈਂ ਉੱਥੇ ਗਿਆ ਤਾ ਪਾਸਪੋਰਟ ਦਫ਼ਤਰ।
ਅੱਛਾ।
ਉੱਥੇ ਮਰੋ ਮਰੋ ਹੈ ਨੀ, ਤੇਰਾ ਸਕਰੀਨ 'ਪਰ ਨੰਬਰ ਚੱਲਣਾ। ਨਹੀਂ ਊਂ ਵਿੱਚ ਵੱਜਦਾ ਫਿਰੀ ਆ।
ਇਹ ਤਾਂ ਹੈ।
ਜੇ ਤੇਰਾ ਸਕਰੀਨ 'ਪਰ ਨੰਬਰ ਆ ਗਿਆ ਬਿੰਦਰ, ਤਾਂ ਉਹ ਕੰਪਿਊਟਰ 'ਚ ਤਾਂ ਖੁੱਲ ਜਾਣਾ।
ਹਾਂ, ਅੱਛਾ।
ਹਾਂ, ਉਹਦੀ ਵੀ ਸਿਫਾਰਿਸ਼ ਨਹੀਂ ਚੱਲਣੀ ਜਿਹੜਾ ਮੂਹਰੇ ਬੈਠਾ।
ਠੀਕ ਹੈ, ਇਹ ਤਾਂ ਹੈ।
ਹੈਂ, ਮੈਂ ਬਾਈ ਦੇ ਮੂਹਰੇ ਲੱਗ ਗਿਆ ਜਾ ਕੇ। ਉਹ ਕਹਿੰਦਾ ਤੇਰਾ ਖੁੱਲੇ ਹੀ ਨਹੀਂ, ਤੂੰ ਪਿੱਛੇ ਚੱਲ, ਆਹ ਦੱਸ ਕਿੱਥੇ ਜਿਹੜਾ ਆਹ ਨੰਬਰ ਵਾਲਾ।
ਅੱਛਾ।
ਉਹ ਮੇਰੇ ਪਿੱਛੇ ਖੜਾ। ਸਿਆਣਾ ਬਿਆਣਾ ਦਾ ਚੱਲ ਹੁਣ ਮੈਂ ਭੱਜ ਕੇ ਲੱਗ ਗਿਆ ਲਾਈਨ 'ਚ। ਉਹਦਾ ਹੋਇਆ ਪਹਿਲਾਂ, ਫਿਰ ਮੇਰਾ ਹੋਇਆ।
ਨਾ ਵਧੀਆ ਸਿਸਟਮ ਹੈ ਤਾਂ ਫਿਰ।
ਲਾਈਨ ਵਾਲੇ ਦਾ ਮੈਂ ਕਹਿੰਦਾ ਲੋਟ ਆ ਕੰਮ।
ਹਾਂ ਹਾਂ।
ਉਹ ਇੱਕ ਦੂਜੇ ਵਿੱਚ ਵੱਜਦੇ ਫਿਰੀ ਜਾਓ।
ਚਲੋ ਦੇਖਦੇ ਹਾਂ ਕੋਈ ਹੋਰ ਕੰਮ। ਹਾਂ ਹਾਂ, ਵੱਢੋ ਜੀ ਵੱਢੋ, ਮੈਂ ਤੇਰਾ ਕੰਮ ਹੀ ਖੜਾਤਾ।
ਨਾ ਨਾ, ਕੰਮ ਨੂੰ ਕੌਣ ਤਾਂ ਵਿਹਲੇ ਹੀ ਆ।
ਹਾਂ, ਇਹ ਤਾਂ ਹੈ।